ਇੱਕ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਅਤੇ ਨਸ਼ਾ ਤਸਕਰਾਂ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੂਬੇ ਭਰ ਦੇ ਵਿੱਚ ਅਭਿਆਨ ਚਲਾਇਆ ਜਾ ਰਿਹਾ ਹੈ। ਪੰਜਾਬ ਦੀ ਜਨਤਾ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਰਾਸ਼ਟਰੀ ਉਪ ਯੂਥ ਪ੍ਰਧਾਨ ਸਮਾਜ ਸੇਵੀ ਅਵੀ ਰਾਜਪੂਤ ਦੇ ਵੱਲੋਂ ਕਪੂਰਥਲਾ ਖੇਤਰ ਦੀ ਜਨਤਾ ਨੂੰ ਨਸ਼ੇ ਅਤੇ ਨਸ਼ਿਆਂ ਦੇ ਦੁਸ਼ਪ੍ਰਭਾਵਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਇੱਕ ਵਿਸ਼ਾਲ ਜਾਗਰੂਕਤਾ ਮਾਰਚ ਕੱਢਿਆ ਗਿਆ। ਇਹ ਮਾਰਚ ਜਲੋਖਾਨਾ ਚੌਂਕ ਕਪੂਰਥਲਾ ਤੋਂ ਸ਼ੁਰੂ ਹੋ ਕੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਚੌਂਕ ਤੱਕ ਕੱਢਿਆ ਗਿਆ, ਜਿਸ ਦੇ ਵਿੱਚ ਕਈ ਯੂਥ ਆਗੂਆਂ ਨੇ ਭਰਪੂਰ ਹਿੱਸਾ ਲਿਆ। ਇਸ ਮੌਕੇ ਸਮਾਜ ਸੇਵੀ ਅਵੀ ਰਾਜਪੂਤ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਅੱਜ ਤੁਹਾਡੇ ਵੱਲੋਂ ਨਸ਼ੇ ਨੂੰ ਲੈ ਕੇ ਰੋਡ ਮਾਰਚ ਵੀ ਕੱਢਿਆ ਜਾ ਰਿਹਾ ਵਾ। ਕੀ ਏਜੰਡੇ ਸੀ ਜਿਹਨੂੰ ਲੈ ਕੇ ਪ੍ਰੋਗਰਾਮ ਤੁਹਾਡਾ ਲਿਖਿਆ ਗਿਆ ਵਾ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਹਮੇਸ਼ਾ ਕਹਿੰਦਾ ਵਾਂ ਕਿ ਮੇਰੀ ਜਿਹੜੀ ਆ ਮੁਹਿੰਮ ਹੁੰਦੀ ਆ ਨਸ਼ਿਆਂ ਨੂੰ ਠੱਲ ਪਾਣਾ, ਉਹ ਜਿਹੜੀ ਆ ਜੰਗੀ ਪੱਧਰ ਤੇ ਚੱਲਦੀ ਰਹਿੰਦੀ ਆ। ਸੋ ਅੱਜ ਜਾਗਰੂਕਤਾ ਮਾਰਚ ਜਿਹੜਾ ਵਾ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਜਲੋਖਾਨੇ ਚੌਂਕ ਤੋਂ ਸ਼ੁਰੂ ਹੋ ਕੇ ਜੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਦਾ ਚੱਲੇਗਾ, ਜੋ ਸਾਡੀ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣ ਦੀ ਜਿਹੜੀ ਅੱਜ ਵਿਸ਼ੇਸ਼ ਜਿਹੜੀ ਆ ਹਾਜ਼ਰੀ ਆ, ਕਿਉਂਕਿ ਅੱਜ ਜਿੱਥੇ ਨਸ਼ਾ ਜਿਹੜਾ ਧੜਾ ਧੜ ਵੱਧ ਰਿਹਾ ਵਾ, ਉੱਥੇ ਨਸ਼ੇ ਨੂੰ ਠੱਲ ਪਾਉਣ ਲਈ ਵੀ ਆਪਾਂ ਨੂੰ ਸਿਸਟਮ ਦੇ ਨਾਲ ਜਿਹੜਾ ਤਾਲਮੇਲ ਕਰਕੇ ਇਸ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਪਵੇਗੀ।
ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਇਲੈਕਸ਼ਨ ਵੀ ਆ ਰਹੇ ਐਮਸੀ ਦੇ, ਹਰ ਇੱਕ ਐਮਸੀ ਆਪਣੇ ਵਾਰਡ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ ਕਿ ਗਲੀਆਂ, ਸੜਕਾਂ, ਨਾਲੀਆਂ, ਤਾਂ ਉਹ ਵਾਰਡਾਂ ਨੂੰ ਤੁਸੀਂ ਕ੍ਰਾਈਮ ਮੁਕਤ ਵਾਰਡ ਕਿੱਦਾਂ ਕਹਿ ਸਕਦੇ? ਕਈ ਵਾਰਡ ਇੱਦਾਂ ਦੇ ਵੀ ਹੈਗੇ ਜਿੱਥੇ ਨਸ਼ਾ ਵਿਕਦਾ ਵਾ।
ਉਹ ਨਸ਼ਾ ਤਾਂ ਵਿਕਦਾ ਜੀ, ਬਹੁਤ ਸਾਰੇ ਕੌਂਸਲਰ ਜਿਹੜੇ ਆ ਪੈਸੇ ਤੇ ਸ਼ਰਾਬ ਦੇ ਦਮ ਤੇ ਆਪਣੇ ਵਾਰਡਾਂ ਚੋਂ ਜਿੱਤਦੇ ਆ, ਜਿਹਦੇ ਨਾਲ ਉਹ ਆਪਣੇ ਵਾਰਡਾਂ ਦੇ ਵਿੱਚ ਉਹ ਹਿਸਾਬ ਨਾਲ ਰੋਕਥਾਮ ਨਹੀਂ ਕਰ ਪਾਉਂਦੇ ਜੋ ਕਿ ਹੋਣੀ ਚਾਹੀਦੀ ਆ। ਸੋ ਲੋਕਾਂ ਨੂੰ ਅਪੀਲ ਇਹੀ ਹੁੰਦੀ ਆ ਕਿ ਜੇ ਨਸ਼ਾ ਖਤਮ ਕਰਨਾ, ਗੁੰਡਾਗਰਦੀ ਖਤਮ ਕਰਨੀ, ਤੇ ਤੁਹਾਨੂੰ ਜਾਗਰੂਕ ਹੋਣਾ ਪਵੇਗਾ। ਤੁਹਾਨੂੰ ਆਪਣੇ ਆਲੇ ਦੁਆਲੇ ਜਿਹੜੇ ਲੋਕ ਆ ਉਹਨਾਂ ਨੂੰ ਜਾਗਰੂਕ ਕਰਨਾ ਪਵੇਗਾ ਤੇ ਆਪਣੇ ਆਪਣੇ ਕੌਂਸਲਰ ਜਿਹੜੇ ਆ ਉਹਨਾਂ ਨੂੰ ਦੱਸਣਾ ਪਵੇਗਾ ਕਿ ਸਾਨੂੰ ਪੈਸਾ ਨਹੀਂ ਚਾਹੀਦਾ, ਸ਼ਰਾਬ ਨਹੀਂ ਚਾਹੀਦੀ, ਸਾਨੂੰ ਸਾਡੇ ਵਾਰਡ ਦੇ ਵਿੱਚ ਚੰਗੀ ਸਿਹਤ ਸਹੂਲਤ ਤੇ ਚੰਗਾ ਜਿਹੜਾ ਵਾ ਜੋ ਲੋਕਾਂ ਦੇ ਵਿੱਚ ਸਿਹਤ ਦਾ ਮੈਸੇਜ ਆਵੇ ਉਹ ਚਾਹੀਦਾ ਵਾ।
ਤੁਹਾਨੂੰ ਲੱਗਦਾ ਕਿ ਐਤਕੀ ਇਹਨਾਂ ਦੇ ਏਜੰਡੇ ਦੇ ਵਿੱਚ ਇੱਦਾਂ ਦਾ ਕੋਈ ਕੰਮ ਹੋਊਗਾ ਕਿ ਇਹ ਨਸ਼ਾ ਮੁਕਤ ਵਾਰਡ ਵੀ ਬਣਾਉਣਾ ਪਊਗਾ ਇਹਨਾਂ ਨੂੰ?
ਇਹ ਤੇ ਜ਼ਿੰਮੇਵਾਰੀ ਪਹਿਲਾਂ ਸਭ ਤੋਂ ਵੱਡੀ ਹੁੰਦੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ। ਸਾਨੂੰ ਸਾਰਿਆਂ ਨੂੰ ਜਾਗਰੂਕਤਾ ਕੈਂਪ ਮੁਹੱਲਿਆਂ ਦੇ ਵਿੱਚ ਲਾਣੇ ਚਾਹੀਦੇ। ਜਿਹੜੇ ਜਿਹੜੇ ਕੌਂਸਲਰ ਵਾਰਡਾਂ ਚੋਂ ਜਿੱਤੇ ਆ, ਉਹ ਆਪਣੇ ਆਪਣੇ ਵਾਰਡਾਂ ਦੇ ਵਿੱਚ ਜਾਗਰੂਕਤਾ ਕੈਂਪ ਲਾਉਣ, ਜਿਹਦੇ ਨਾਲ ਲੋਕਾਂ 'ਚ ਸੁਨੇਹਾ ਜਾਵੇ। ਨਹੀਂ ਤਾਂ ਉਹ ਦਿਨ ਦੂਰ ਨਹੀਂ, ਕੱਲੀ ਸਿਆਸਤ ਜਿਹੜੀ ਆ ਲੀਡਰਾਂ ਕੋਲ ਰਹਿ ਜਾਣੀ ਆ ਤੇ ਲੋਕ ਨਹੀਂ ਹੋਣਗੇ, ਕਿਉਂਕਿ ਲੋਕ ਇਸ ਟਾਈਮ ਅੱਕੇ ਫਿਰਦੇ ਆ ਨਸ਼ਾ ਵਧਣ ਦੇ ਨਾਲ, ਜਿਹਦੇ ਕਰਕੇ ਗੁੰਡਾ ਰਾਜ ਵਧ ਰਿਹਾ, ਗੈਂਗਸਟਰਾਂ ਦਾ ਹੌਸਲਾ ਵਧ ਰਿਹਾ, ਕਿਉਂਕਿ ਉਹਨਾਂ ਨੇ ਨਸ਼ਾ ਕੀਤਾ ਹੁੰਦਾ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਉੱਥੇ ਕਿੱਥੇ ਕੀ ਕਰ ਰਹੇ ਆ।
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਤਾਂ ਦੇਖੋ ਜੀ, ਮੈਂ ਤੇ ਮੇਰੀ ਟੀਮ ਇੱਕ ਲੋਕਾਂ ਦੇ ਵਿੱਚ ਅੱਜ ਇੱਕ ਸੁਨੇਹਾ ਲੈ ਕੇ ਆ ਰਹੇ ਆ ਕਿ ਜੇ ਆਪਾਂ ਨਸ਼ੇ ਨੂੰ ਖਤਮ ਕਰਾਂਗੇ ਤੇ ਤੁਹਾਡੇ ਆਲੇ ਦੁਆਲੇ ਸਭ ਠੀਕ ਹੋਵੇਗਾ। ਜੇ ਨਸ਼ੇ ਨੂੰ ਖਤਮ ਨਹੀਂ ਕਰੋਗੇ ਜਾਂ ਇਹਦੇ ਖਿਲਾਫ ਆਵਾਜ਼ ਨਹੀਂ ਬੁਲੰਦ ਕਰੋਗੇ ਤੇ ਤੁਹਾਡੇ ਆਲੇ ਦੁਆਲੇ ਗੁੰਡਾ ਰਾਜ ਤੇ ਨਸ਼ਾ ਜੰਗੀ ਪੱਧਰ ਤੇ ਵਧਦਾ ਜਾਵੇਗਾ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।